ਹਲਕਾ ਡੇਰਾਬੱਸੀ ਅੰਦਰ ਨਜਾਇਜ਼ ਬਣੇ ਹੋਲਡਿੰਗ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ। ਅੱਜ ਆਈ ਹਨੇਰੀ ਵਿੱਚ ਡੇਰਾਬੱਸੀ ਵਿਖੇ ਇੱਕ ਹੋਲਡਿੰਗ ਡਿੱਗ ਗਿਆ। ਇਸ ਤੋਂ ਇਲਾਵਾ ਜ਼ੀਰਕਪੁਰ ਅੰਬਾਲਾ ਸੜਕ ਤੇ ਸਥਿਤ ਪੈਟਰੋਲ ਪੰਪ ਦੇ ਸਾਹਮਣੇ ਵੀ ਇੱਕ ਕਾਰ ਤੇ ਵੱਡਾ ਹੋਲਡਿੰਗ ਡਿੱਗ ਗਿਆ, ਜਿਸ ਕਾਰਨ ਇੱਕ ਵਿਅਕਤੀ ਦੀ ਬਾਂਹ ਟੁੱਟ ਗਈ। ਹਾਲਾਂਕਿ ਸੜਕ ਸੁਰੱਖਿਆ ਕਾਨੂੰਨਾਂ ਦੇ ਤਹਿਤ ਸੜਕ ਦੇ ਬਿਲਕੁਲ ਨੇੜੇ ਹੋਲਡਿੰਗ ਲਗਾਉਣਾ ਜਾਇਜ਼ ਨਹੀਂ ਹੈ, ਕਿਉਂਕਿ ਇਹ ਹੋਲਡਿੰਗ ਸੜਕ ਤੇ ਗੁਜ਼ਰ ਰਹੇ ਡਰਾਈਵਰਾਂ ਦਾ ਧਿਆਨ ਭਟਕਾਉਂਦੇ ਹਨ ਅਤੇ ਇਸ ਨਾਲ ਹਾਦਸੇ ਹੋਣ ਦੇ ਖਤਰੇ ਵੀ ਬਣੇ ਰਹਿੰਦੇ ਹਨ। ਪਰ ਇਸ ਦੇ ਬਾਵਜੂਦ ਵੀ ਪਤਾ ਨਹੀਂ ਕਿਸ ਕਾਨੂੰਨ ਦੇ ਤਹਿਤ ਨਗਰ ਕੌਂਸਲਾਂ ਨੇ ਇਹਨਾਂ ਨੂੰ ਹੋਲਡਿੰਗ ਸਾਈਟਾਂ ਲਗਾਉਣ ਦੀ ਇਜਾਜ਼ਤ ਦਿੱਤੀ ਹੋਈ ਹੈ। ਅਖਬਾਰਾਂ ਵਿੱਚ ਪਹਿਲਾਂ ਵੀ ਕਈ ਵਾਰ ਇਹਨਾਂ ਸਾਈਟਾਂ ਬਾਰੇ ਖਬਰਾਂ ਲੱਗਦੀ ਰਹਿੰਦੀਆਂ ਹਨ, ਪਰ ਇਸ ਦੇ ਬਾਵਜੂਦ ਵੀ ਨਗਰ ਕੌਂਸਲਾਂ ਦੁਆਰਾ ਇਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਇੱਥੇ ਇਹ ਵੀ ਸੁਣਨ ਨੂੰ ਆਇਆ ਹੈ ਕਿ ਇਹ ਸਾਈਟਾਂ ਜ਼ਰੂਰਤ ਤੋਂ ਜ਼ਿਆਦਾ ਲਗਾਈਆਂ ਗਈਆਂ ਹਨ। ਅੱਜ ਆਈ ਹਨੇਰੀ ਵਿੱਚ ਵੀ ਇਹਨਾਂ ਸਾਈਟਾਂ ਦੇ ਕਾਰਨ ਹਾਦਸੇ ਹੋਏ, ਪਰ ਗਨੀਮਤ ਇਹੀ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੋਕਾਂ ਨੇ ਮੰਗ ਕੀਤੀ ਹੈ ਕਿ ਇਹਨਾਂ ਸਾਈਟਾਂ ਨੂੰ ਸੜਕ ਤੋਂ ਦੂਰ ਕੀਤਾ ਜਾਵੇ ਅਤੇ ਗਲਤ ਸਾਈਟਾਂ ਲਗਾਉਣ ਵਾਲੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅੰਬਾਲਾ ਰੋਡ ਤੇ ਜਿਸ ਟੈਕਸੀ ਦੇ ਉੱਪਰ ਹੋਲਡਿੰਗ ਸਾਈਟ ਗਿਰੀ ਹੈ, ਉਸ ਦੀ ਬਾਂਹ ਤੇ ਸੱਟ ਲੱਗੀ ਹੈ। ਉਸ ਨੂੰ ਇਲਾਜ ਲਈ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਢਕੌਲੀ ਨਿਵਾਸੀ ਟੈਕਸੀ ਡਰਾਈਵਰ ਨੇ ਦੱਸਿਆ ਕਿ ਉਹ ਪਟਿਆਲਾ ਰੋਡ ਤੇ ਸਥਿਤ ਪੈਟਰੋਲ ਪੰਪ ਤੇ ਗੱਡੀ ਵਿੱਚ ਪੈਟਰੋਲ ਪਵਾਉਣ ਗਿਆ ਸੀ, ਪਰ ਜਦੋਂ ਸਲਿੱਪ ਰੋਡ ਤੇ ਪੈਟਰੋਲ ਪੰਪ ਨਜ਼ਦੀਕ ਪਹੁੰਚਿਆ ਤਾਂ ਇੱਕ ਵੱਡਾ ਹੋਲਡਿੰਗ ਉਸ ਦੀ ਕਾਰ ਦੀ ਛੱਤ ਤੇ ਡਿੱਗ ਗਿਆ। ਹੋਲਡਿੰਗ ਡਿੱਗਣ ਦੀ ਜ਼ੋਰਦਾਰ ਆਵਾਜ਼ ਨਾਲ ਉਹ ਘਬਰਾ ਗਿਆ ਅਤੇ ਪੰਪ ਤੇ ਮੌਜੂਦ ਲੋਕਾਂ ਨੇ ਉਸ ਨੂੰ ਬਾਹਰ ਕੱਢਿਆ ਅਤੇ ਹਸਪਤਾਲ ਪਹੁੰਚਾਇਆ। ਹੋਲਡਿੰਗ ਡਿੱਗਣ ਦੇ ਕਾਰਨ ਛੱਤ ਕਾਰ ਦੀ ਬੁਰੀ ਤਰ੍ਹਾਂ ਡੈਮੇਜ ਹੋ ਗਈ।